ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਵੀਰ ਭਰਾ ਸਾਡੇ ਚੈਨਲ ਦੇ ਨਾਲ ਜੁੜੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਤੋਕੜਾਂ ਗੱਭਣਾਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ, ਵਧੀਆ, ਤੁਸੀਂ ਸੁਣਾਓ?
ਕਿਰਪਾ ਕਿਰਪਾ ਜੀ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਵੀਰ ਜੀ।
ਹਾਂ, ਹੋਰ ਠੀਕ ਠਾਕ ਪਰਿਵਾਰ?
ਹਾਂ, ਵਧੀਆ ਵਧੀਆ ਵੀਰ ਜੀ, ਵਧੀਆ, ਠੀਕ ਠਾਕ।
ਠੀਕ ਹੈ ਜੀ। ਤੇ ਕਿਵੇਂ ਵੀਡੀਓ ਦਾ?
ਵੀਡੀਓ ਵੀਰ ਜੀ ਪਾ ਕੇ ਮੈਂ 2 ਘੰਟੇ ਹੋ ਜਾਣਾ ਵੀਡੀਓ ਚੱਲੀ ਨੂੰ, ਸਾਰਾ ਮਾਲ ਸੇਲ ਹੋ ਗਿਆ ਆਪਣਾ ਵੀਰ ਜੀ।
ਚਲੋ ਵਧੀਆ ਵਧੀਆ।
ਹਾਂਜੀ, ਅਜੇ ਤੱਕ ਵੀਰ ਭਰਾ ਦੇ ਬੜੇ ਫੋਨ ਆਉਣ ਲੋਕਾਂ ਦੇ ਆਉਂਦਾ ਆ।
ਠੀਕ ਹੈ, ਠੀਕ।
ਤੇ ਉਦੋਂ ਵਾਂਗੂ ਆਪਾਂ ਵੀ ਫੇਰ ਮਾਫੀ ਚਾਹੁੰਦਾ, ਕਈਆਂ ਵੀਰਾਂ ਭਰਾ ਫੋਨ ਚੁੱਕੇ ਨਹੀਂ ਜਾਂਦਾ।
ਅੱਛਾ ਅੱਛਾ।
ਹੁਣ ਤੁਹਾਡੇ ਸਾਹਮਣੇ ਵੀਡੀਓ ਬਣਾਉਂਦੇ ਕਿੰਨੇ ਫੋਨ ਫੇਰ ਆਉਂਦਾ ਆ।
ਹਾਂਜੀ ਹਾਂਜੀ ਚਲੋ ਮਾਫੀ ਚਾਹੁੰਦੇ ਉਹਨਾਂ ਵੀਰ ਭਰਾਵਾਂ ਤੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਈਏ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਸਾਰੀਆਂ ਚ ਫਿਰ ਤੋਕੜਾਂ ਗੱਭਣਾਂ ਹੀ?
ਅੱਜ ਵੀਰ ਜੀ ਡਿਮਾਂਡ ਬੜੀ, ਤੁਹਾਨੂੰ ਪਤਾ ਤੋਕੜਾਂ ਗੱਭਣਾਂ ਦੀ।
ਹਾਂਜੀ।
ਤੇ ਅੱਜ ਅੱਗੇ ਵੀ ਫਿਰ ਤਿੰਨੇ ਤੋਕੜਾਂ ਗੱਭਣਾਂ ਹੀ ਲੱਭ ਗਏ ਆਪਾਂ ਨੂੰ।
ਠੀਕ ਹੈ ਠੀਕ ਹੈ।
ਹਾਂ, ਤੇ ਲੱਭੀਆਂ ਵੀ ਚੰਗੀਆਂ ਦੁੱਧ ਵਾਲੀਆਂ।
ਹਾਂਜੀ ਹਾਂਜੀ, ਕੱਦ ਕਾਠ ਵਾਲੀਆਂ ਵਾ।
ਹਾਂਜੀ ਹਾਂਜੀ।
ਕਰੀਏ ਸ਼ੁਰੂਆਤ ਫਿਰ?
ਹਾਂ, ਸ਼ੁਰੂਆਤ ਇੱਥੋਂ ਕਰ ਲਈਏ ਝੋਟੀ ਤੋਂ।
ਪਹਿਲੇ ਨੰਬਰ ਤੇ ਚੰਗੇ ਲੋਹੀ ਆ।
ਲੋਹੀ ਝੋਟੀ ਤੋਂ ਕਰ ਲਓ ਵੀਰ ਜੀ। ਹਾਂਜੀ।
ਤੇ ਦੱਸਿਓ ਬਾਈ ਇਹਦੀ ਡਿਟੇਲ।
ਇਹ ਵੀਰ ਜੀ ਆਪਣੀ ਹੈਗੀ 4.5 ਮਹੀਨੇ ਦੀ ਗੱਭਣ।
ਅੱਛਾ ਜੀ।
ਹਾਂਜੀ, ਤੇ ਦੁੱਧ ਐ ਟਾਈਮ 7 ਕਿਲੋ ਜੀ।
ਠੀਕ ਹੈ ਠੀਕ ਹੈ।
ਤੇ ਸੱਜਰ ਨੇ ਘਰ ਵਾਲੇ ਆਂਦੇ ਵੀ ਵੀਰ ਜੀ ਇਹ 14-15 ਕਿਲੋ ਦੁੱਧ ਦਿੰਦੀ ਰਹੀ ਆ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਖੋਲ ਦਿਓ ਵਿੱਚ ਫਿਰ, ਖੋਲ ਕੇ ਭਾਜੀ ਕੱਦ ਕਾਠ ਬਹੁਤ ਜ਼ਿਆਦਾ ਵਾ ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਲਓ ਵੀਰ ਜੀ। ਪੂਰੀ ਵੱਡੀ ਮੱਝ ਆ ਵੀਰ ਜੀ।
ਤੇ ਹੁਣ ਵੀਰ ਜੀ ਚੋਈਆਂ ਵਾ?
ਹਾਂਜੀ।
ਹੁਣ ਚੋ ਕੇ ਲਿਆਂਦੀਆਂ?
ਆਹ ਚੋ ਕੇ ਲਿਆਂਦੀਆਂ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਚਵਾਈ ਹੋਈ ਜੇ ਤੇ ਬਾਕੀ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ। ਅਡਰ ਕੁਆਲਿਟੀ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਫੇਸ ਤੁਸੀਂ ਕਰ ਸਕਦੇ ਜੀ ਚੈੱਕ। ਤੇ ਸਿੰਗ ਸੁੰਗ ਐਨ ਗੋਲ ਆ ਤੇ ਕੱਦ ਕਾਠ ਬਹੁਤ ਹੀ ਜ਼ਿਆਦਾ ਚੰਗਾ ਵਾ। ਕਰੋ ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਚੈੱਕ। ਤੇ ਸੱਜਰ ਨੇ ਬਾਈ ਕਹਿੰਦਾ ਕਿ 14-15 ਲੀਟਰ ਦੁੱਧ ਚਵਾਇਆ ਵਾ। ਇਸ ਟਾਈਮ 4.5 ਮਹੀਨਿਆਂ ਦੀ ਚੈੱਕ ਪਾਸ ਆ ਤੇ 4 ਲੀਟਰ ਹੀ ਦੁੱਧ ਆ, ਉਹ ਸੌਰੀ 7 ਲੀਟਰ ਦੁੱਧ ਆ।
7 ਕਿਲੋ ਵੀਰ ਜੀ, 7 ਕਿਲੋ ਦੁੱਧ ਆ।
ਠੀਕ ਹੈ ਠੀਕ ਹੈ ਜੀ, 7 ਲੀਟਰ ਦੁੱਧ ਬਿਲਕੁਲ ਰੈਡੀ ਆ।
ਹਾਂਜੀ।
ਲਓ ਬਾਈ ਜੀ, ਲਾਗੇ ਤੁਸੀਂ ਕਰ ਸਕਦੇ ਚੈੱਕ, ਅਜੇ ਚਵਾਈ ਹੋਈ ਆ ਇਹਦੀ। ਤੇ ਕੀ ਮੁੱਲ ਵੀਰ ਜੀ ਇਹਦਾ ਹੈ?
ਵੀਰ ਜੀ ਜਿਹੜੇ ਘਰ ਵਾਲੇ ਕੋਲ ਲਈ ਆ ਤੇ ਉਹਨਾਂ ਦੇ ਲਈ ਤੇ ਬੜੀ ਮਹਿੰਗੀ ਸੀ।
ਅੱਛਾ ਜੀ।
ਉਹ ਆਂਦੇ ਵੀ ਅਸੀਂ ਤੇ ਲਈ 1,26,000 ਰੁਪਏ ਦੀ।
ਠੀਕ ਹੈ ਠੀਕ ਹੈ।
ਤੁਹਾਨੂੰ ਵੀ ਪਤਾ ਵੀਰ ਜੀ ਵੱਡੀ ਮੱਝ ਦਾ ਰੁਪਈਏ ਜੋੜਨ ਵਾਲੀ ਆ।
ਹਾਂਜੀ।
ਤੇ ਜਿਹੜੀ ਆਪਾਂ ਵੀਰ ਜੀ ਦੇ ਹੀ ਦੇਣੀ 70 ਦੀ ਦੇ ਦਈਏ।
ਕਰ ਦਈਏ ਜਾਇਜ਼ ਜਿਹਾ।
ਕਰ ਲਓ ਵੀਰ ਜੀ, 65 ਦੀ ਦੇ ਦਾਂਗੇ।
ਪੂਰੇ ਦੀ ਕਰ ਦਈਏ ਮੈਂ ਤਾਂ
ਜੱਗੇ ਵੀਰ, 60 ਦੀ ਕਰ ਦਈਏ।
ਪੂਰੇ 60 ਦੀ ਜਾਂਦੀ ਹੈ।
ਹਜ਼ਾਰ ਹੋਰ ਛੱਡ ਦਾਂਗੇ।
ਲਓ ਬਾਈ ਜੀ, ਖੁੱਲਾ ਹੀ ਮਾਨਤਾਨ।
ਹਾਂ, ਖੁੱਲਾ ਮਾਨਤਾਨ ਕਰ ਦਾਂਗੇ ਵੀਰ ਜੀ।
ਇੱਕ ਘੱਟ 60,000 ਦੀ।
ਪਰ ਜੱਗੇ ਵੀਰ, ਜੇ ਕੋਈ ਸਾਹਮਣਾ ਨਾ ਕੋਈ ਲੈ ਗਿਆ ਨਾ, ਇਹ ਤੁਹਾਨੂੰ ਪਤਾ ਲੱਖੋਂ ਫੇਰ ਬਾਹਰ ਝੋਟੀ ਹੋ ਜਾਣੀ ਹੈ।
ਹਾਂਜੀ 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 ਬਿਲਕੁਲ ਬਿਲਕੁਲ ਸਹੀ ਗੱਲ ਹੈ ਵੀਰ ਜੀ।
ਹਾਂਜੀ ਹਾਂਜੀ।
ਚੰਗਾ ਤਗੜਾ ਕੱਦ ਕਾਠ ਹੈ। ਤੇ ਕਿੰਨਵਾਂ ਸੂਆ ਸੂਣਾ ਇਹਨੇ ਵੀਰ ਜੀ?
ਸੂਆ ਐਰਕੀ ਵੀ ਇਹਨੇ ਤੀਸਰਾ ਸੂਣਾ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੀਸਰੇ ਸੂਏ ਲਈ ਗੱਭਣ ਆ 4.5 ਮਹੀਨਿਆਂ ਦੀ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ ਹਾਂਜੀ।
ਦੱਸਿਓ ਬਾਈ ਇਹਦੇ ਬਾਰੇ।
ਇਹ ਜੱਗੇ ਵੀਰ ਹੈਗੀ ਆ 6.5 ਮਹੀਨੇ ਚੈੱਕ ਪਾਸ ਆ।
ਅੱਛਾ ਜੀ।
ਇਹਦੇ ਥੱਲੇ ਮੰਨ ਲਓ ਵੀ ਦੁੱਧ 4 ਕਿਲੋ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 6.5 ਮਹੀਨਿਆਂ ਦੀ ਚੈੱਕ ਪਾਸ ਆ ਤੇ 4 ਲੀਟਰ ਦੁੱਧ ਆ।
ਹਾਂਜੀ ਹਾਂਜੀ। 4 ਕਿਲੋ ਦੁੱਧ ਜੀ।
ਚੈੱਕ ਕਰ ਸਕਦੇ ਬਾਕੀ ਫੇਸ ਫੂਸ ਤੁਸੀਂ।
ਹਾਂਜੀ ਹਾਂਜੀ। ਚੰਗੀ ਝੋਟੀ।
ਤੇ ਇਹ ਕਿੰਨਵੇਂ ਸੂਬੇ ਲਈ ਗੱਭਣ ਜੇ?
ਇਹ ਵੀ ਤੀਸਰਾ ਸੂਆ ਐਰਕੀ ਸੂਣਾ ਇਹਨੇ ਵੀਰ ਜੀ।
ਠੀਕ ਹੈ। ਲਓ ਬਾਈ ਜੀ, ਤੀਸਰੇ ਲਈ ਇਹ ਵੀ ਗੱਭਣ ਜੇ।
ਹਾਂਜੀ ਹਾਂਜੀ।
ਤੇ ਖੋਲ ਦਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ। ਲਓ ਬਾਈ, ਚੈੱਕ ਕਰ ਸਕਦੇ ਜੀ, ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਜ਼ਿਆਦਾ ਚੰਗਾ ਵਾ ਤੇ ਸਿੰਗ ਸੁੰਗ ਐਨ ਗੋਲ ਆ।
ਸਿੰਘ ਸੁੰਗ ਚੰਗਾ ਜੀ ਵੀਰ ਜੀ।
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਥੋੜਾ ਜਿਹਾ ਕ੍ਰੋਸ ਵਿੱਚ ਨੀਲੀ ਚ ਆ ਗਈ ਨਾ।
ਹਾਂ, ਲੀਲੀ ਜਾ ਗਈ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਤੇ ਇਹੋ ਜਿਹੇ ਤੁਹਾਨੂੰ ਪਤਾ ਪਸ਼ੂ ਵਿੱਚ ਥੱਲੇ ਦੁੱਧ ਬਹੁਤ ਜ਼ਿਆਦਾ ਹੁੰਦਾ। ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਸੀ ਵੀਰ ਜੀ?
ਇਹਨੇ ਸੱਜਣ ਨੇ ਵੀਰ ਜੀ ਘਰ ਵਾਲਿਆਂ ਦੇ ਵੀ 12-13 ਕਿਲੋ ਦੁੱਧ ਚੋਂਦੀ ਰਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ 12-13 ਲੀਟਰ ਦੁੱਧ ਚਵਾਉਂਦੀ ਰਹੀ ਆ ਤੇ ਇਸ ਟਾਈਮ 6.5 ਮਹੀਨਿਆਂ ਦੀ ਚੈੱਕ ਪਾਸ ਤੇ 4 ਲੀਟਰ ਦੁੱਧ ਆ ਰੈਡੀ ਇਸ ਟਾਈਮ।
ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਜੱਗੇ ਵੀਰ ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, 65 ਦੀ ਦੇ ਦਈਏ ਵੀ।
65 ਦੀ?
ਹਾਂਜੀ।
ਇਹ ਵੀ ਪੂਰੇ ਦੀ ਕਰੀਏ 60 ਦੀ।
60 ਦੀ ਨਾ ਜੱਗੇ ਵੀਰ ਕਰੀਏ, ਜਿਹੜੀ ਹਾਂ ਨਾ ਦੇ ਦੇਣੀ ਹੈ ਨਾ, ਪੂਰੇ 55,000 ਦੀ ਝੋਟੀ ਦਵਾਂਗੇ।
ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ।
10,000 ਹੀ ਮਾਨ ਫਿਰ।
ਵਜਨ ਦੇ ਹਿਸਾਬ ਨਾਲ ਵੀਰ ਜੀ 50,000 ਦੀ ਦੋ ਨੰਬਰ 'ਚ ਹੀ ਆ।
ਹੈਗੀ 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 ਆ। ਤੇ ਚਲੋ ਇਹ ਤੇ ਇਹਦੀ ਆਸ ਆ ਤੇ 6.5 ਮਹੀਨਿਆਂ ਦੀ।
ਹਾਂਜੀ ਹਾਂਜੀ। ਹਾਂ, ਇਹ ਹੈਗੀ ਹੈ, ਮੰਨ ਲਓ ਵੀ ਜਿਹੜੀਆਂ ਮੱਝਾਂ ਤਿੰਨੇ ਹੀ ਆ ਬਰੀਕ ਚਮੜੀ ਵਾਲੀਆਂ, ਦੁੱਧ ਵਾਲੀਆਂ ਮੱਝਾਂ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ।
ਲਓ ਵੀਰ ਜੀ, ਨਿੱਕੇ ਨਿੱਕੇ ਮੁੱਲ ਆ ਤੇ ਪਸ਼ੂ ਚੰਗੇ ਆ।
ਹਾਂ।
55,000 ਵੀਰ ਨੇ ਇਹਦਾ ਕੀਤਾ ਮੁੱਲ, ਬਿਲਕੁਲ ਜਾਇਜ਼ ਮੁੱਲ ਕੀਤਾ ਵਾ।
ਹਾਂਜੀ ਹਾਂਜੀ।
ਤੇ ਗਾਂ ਵਾਧੇ ਵੰਡੀਆਂ ਵਾ, ਤੁਹਾਨੂੰ ਪਤਾ ਆਸ ਇਹਨਾਂ ਦੀ। 6.5 ਮਹੀਨੇ ਚੈੱਕ ਪਾਸ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਅਜੇ ਹੁਣੇ ਆਈ ਆ ਵੀਰ ਜੀ, ਮੰਨ ਲਾ 2-2.5 ਕਿਲੋ ਦੇ ਥੱਲੇ ਦੁੱਧ ਚੋਇਆ ਹੈ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਡਰਨ ਡਈ ਆ ਜੀ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਡਰਦੀ ਆ ਥੋੜਾ ਜਿਹਾ ਦੇਖੋ।
ਤੇ ਇਹ ਮੰਨ ਲਓ ਵੀ 3, 3.5 ਮਹੀਨੇ ਚੈੱਕ ਪਾਸ ਜੇ।
ਅੱਛਾ ਜੀ।
ਇਹਦੇ ਥੱਲੇ 8 ਕਿਲੋ ਦੁੱਧ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਰੀਆਂ ਤੁਹਾਨੂੰ ਦੱਸਿਆ ਤੋਕੜਾਂ ਗੱਭਣਾਂ ਵਾ ਤੇ ਫੇਸ ਤੁਸੀਂ ਕਰ ਸਕਦੇ ਚੈੱਕ।
ਹਾਂਜੀ ਹਾਂਜੀ।
ਤੇ 3.5 ਮਹੀਨਿਆਂ ਦੀ ਇਹ ਵੀ ਚੈੱਕ ਪਾਸ ਆ ਤੇ ਇਹ ਵੀ ਨੀਲੀ ਦੇ ਵਿੱਚ ਆਉਂਦੀ ਆ ਥੋੜੀ ਜਿਹੀ, ਤੈਨੂੰ ਖੋਲ ਕੇ ਦਿਖਾਉਂਦੇ ਬਾਕੀ।
ਇਹ ਜਿਹੜੇ ਵੀਰ ਕੋ ਵੀਰ ਜੀ ਲੈ ਕੇ ਆਏ, ਉਹ ਕਹਿੰਦੇ ਵੀ ਇਹ ਮੱਝ ਦੁੱਧ ਬੜਾ ਲੰਮਾ ਦਿੰਦੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਜੰਮੀ ਪਲੀ ਵੀ ਬਹੁਤ ਜ਼ਿਆਦਾ ਵਾ ਤੇ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਇਹ ਹੁਣੇ ਆਈ ਆ ਸਾਡੇ ਸਾਹਮਣੇ, ਬਾਕੀ ਡਰਦੀ ਆ ਥੋੜਾ ਜਿਹਾ।
ਹਾਂ, ਤੁਹਾਡੇ ਸਾਹਮਣੇ ਲੱਥੀ ਆ।
ਤੁਹਾਨੂੰ ਪਤਾ ਵੀਰ ਜੀ, ਫਿਰ ਦਿਹਾੜੀ ਡਾਂਗ ਡੰਗਰ ਕਰਦਾ ਹੀ ਆ।
ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਹਰਪਾਲ ਵੀਰ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਤੇ 3.5 ਮਹੀਨਿਆਂ ਦੀ ਚੈੱਕ ਪਾਸ ਤੇ 8 ਲੀਟਰ ਦੁੱਧ ਆ ਰਹੇ ਥੱਲੇ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ ਉਹ ਜੱਗੇ ਵੀ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ।
ਹਾਂਜੀ।
ਇਹ 60 ਦੀ ਦੇ ਦਈਏ।
ਕਰ ਦਈਏ ਖੁੱਲੇ ਮਾਨਤਾਨ ਅੱਜ।
ਕਰਾ ਲਓ ਵੀਰ ਜੀ ਜਿੰਨਾ ਕਰਾਉਣਾ ਤਾਂ।
ਜਾਣ ਦਈਏ ਤੇ ਫਿਰ ਬਰਾਬਰ ਹੀ 55 ਦੀ।
ਇਹ ਬਰਾਬਰ ਕਰ ਦਈਏ?
ਜਾਣ ਦਈਏ ਫਿਰ।
ਧੱਕਾ ਹੋ ਜਾਣਾ ਜੀ ਓਦਾਂ।
ਹਾਂ, ਨਹੀਂ, ਜਾਣ ਦਈਏ ਫਿਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ। ਚਲੋ ਵੀਰ ਜੀ, ਜੇ ਤੁਹਾਂ ਕਹਿਤਾ ਵੀ 55 ਦੀ ਦੇ ਦਾਂਗੇ।
ਠੀਕ ਹੈ, ਲਓ ਬਾਈ।
ਹਾਂਜੀ।
ਵੀਰ ਪੂਰਾ ਖੁਸ਼ ਦਿਲ ਆ ਤੇ 55 ਦੀ ਇਹ ਤੇ 55 ਦੀ ਦੂਜੇ ਨੰਬਰ ਵਾਲੇ ਤੁਹਾਨੂੰ ਦਿਖਾਈ।
ਹਾਂਜੀ। ਹਾਂ, ਜੇ ਵੀਰ ਜੀ ਕੋਈ ਜੋੜਾ ਲਊਗਾ ਨਾ, ਤੇ ਮੰਨ ਲਓ ਵੀ ਜੋੜੇ ਜੋ ਮੰਨ ਲਓ ਵੀ ਮਾਣ ਤਾਣ ਹੋਰ ਕਰ ਦਾਂਗੇ ਆਪਾਂ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਵੀਰ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ ਵਾ ਤੇ ਮੌਕੇ ਤੇ ਮਾਨਤਾਨ ਹੋਰ ਕਰ ਦਿੱਤਾ ਜਾਊਗਾ।
ਹਾਂਜੀ। ਹਾਂਜੀ ਹਾਂਜੀ।
ਤੇ ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ ਤੇ ਚੰਗੇ ਕੱਦ ਕਾਠ ਵਾਲੇ ਆ ਤੇ ਗਾਂ ਵਾਧੇ ਵੰਡੇ ਆ, ਆਸ ਇਹਨਾਂ ਦੀ।
ਹਾਂਜੀ ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।